ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਾਂ ਮੀਟਿੰਗ ਜਿਹੜੀ ਉਹ ਜਲਦੀ ਕਿਉਂ ਸੱਦੀ ਆ? ਆਹ ਸਾਲ ਤੇ ਤਕਰੀਬਨ ਭੱਜ ਨੱਠ 'ਚ ਹੀ ਸਾਰਾ ਲੰਘ ਗਿਆ। ਕਦੀ ਬੰਨ੍ਹ ਉੱਥੋਂ ਟੁੱਟ ਗਿਆ, ਕਦੀ ਇੱਧਰੋਂ ਹੋ ਗਿਆ, ਕਦੀ ਕਿਤੇ ਕੁਛ ਹੋ ਗਿਆ, ਕਦੀ ਕਿਤੇ ਹੋ ਗਿਆ, ਆਹੀ ਚੀਜ਼ਾਂ 'ਚ ਹੀ ਲੰਘ ਗਿਆ ਸਾਰਾ। ਜਿਹ 'ਚ ਸਰਕਾਰ ਨੇ ਜਿਹੜਾ ਪਾਣੀ ਆ, ਪਾਣੀ ਵੀ ਇਹਨਾਂ ਦਾ ਸਾਬਤ ਹੋ ਗਿਆ ਵੀ ਇਹਨਾਂ ਨੇ ਆਪ ਜਾਣ ਕੇ ਪੰਜਾਬ ਨੂੰ ਡੋਬਿਆ। ਵਾੜ ਕੋਈ ਕੁਦਰਤੀ ਨਹੀਂ ਆਇਆ। ਪਹਿਲਾਂ 70% ਕੁਦਰਤੀ ਸੀ, 30% ਕੁਦਰਤੀ ਸੀ, 70% ਇਹਨਾਂ ਦੇ ਸ਼ੱਕ ਸੀ। ਹੁਣ ਤੇ 100% ਹੀ ਹੋ ਗਿਆ ਵੀ ਜਿੰਨਾ ਨੁਕਸਾਨ ਪੰਜਾਬ ਦਾ ਹੋਇਆ, ਇਹ ਜਾਣਬੁੱਝ ਕੇ ਕੀਤਾ ਗਿਆ। ਮੰਨ ਗਏ ਨੇ, ਪਰ ਮੰਨਣ ਤੋਂ ਬਾਅਦ ਵੀ ਅਜੇ ਤੱਕ ਉਹ ਬੋਰਡ ਦਾ ਚੇਅਰਮੈਨ ਆ ਜਿਹੜਾ, ਉਹ ਅਜੇ ਉਸੇ ਕੁਰਸੀ ਤੇ ਬੈਠਾ, ਉਹਨੂੰ ਸਸਪੈਂਡ ਨਹੀਂ ਕੀਤਾ ਅਜੇ ਤੱਕ। ਸਰਕਾਰ ਜਿਹੜੀ ਆ, ਸਰਕਾਰੀ ਜਦੋਂ ਨਾ, ਜਿਵੇਂ ਮੰਨ ਲਓ ਆਪਾਂ ਦਿੱਲੀ ਮੋਰਚਾ ਲਾਇਆ, ਮੇਰਾ ਖਿਆਲ ਸਾਰੇ ਹੀ ਗਏ ਹੋਣਗੇ ਉੱਥੇ। ਆਪਾਂ ਤਿੰਨ ਕਾਨੂੰਨ ਵਾਪਸ ਕਰਾ ਲਏ, ਭੰਗੜੇ ਪਾਉਂਦੇ ਆ ਗਏ ਵੀ ਜਿੱਤ ਗਏ ਆ। ਉਸ ਤੋਂ ਬਾਅਦ ਚ ਇਹਨਾਂ ਨੇ ਲੈ ਆਂਦੀ ਲੈਂਡ ਪੂਲਿੰਗ। ਉਹ ਆਪਾਂ ਤਕੜੇ ਹੋ ਕੇ ਸਾਰਿਆਂ ਨੇ ਇਕਜੁੱਟ ਹੋਏ, ਆਪਾਂ ਵਾਪਸ ਕਰਾ ਲਈ। ਆਪਾਂ ਫੇਰ ਕਹਿ ਤਾ ਵੀ ਆਪਾਂ ਜਿੱਤ ਗਏ ਹਾਂ। ਸਰਕਾਰਾਂ ਵਾਪਸ ਜ਼ਰੂਰ ਕਰਦੀਆਂ ਨੇ, ਪਰ ਕਦੀ ਪਿੱਛੇ ਨਹੀਂ ਹਟਦੀਆਂ। ਉਸ ਤੋਂ ਬਾਅਦ ਚ ਇਹਨਾਂ ਦਾ ਉਹ ਵੀ ਨਾ ਚੱਲਿਆ। ਇਹਨਾਂ ਨੇ ਕਿਹਾ ਵੀ ਜਿੰਨੀਆਂ ਜ਼ਮੀਨਾਂ ਨੇ ਅਲੱਗ-ਅਲੱਗ ਦਾਇਰਿਆਂ ਦੀਆਂ, ਜਿਹਦੇ ਚ ਕਾਰਪੋਰੇਸ਼ਨ ਵੀ ਆ, ਮੰਡੀ ਬੋਰਡ ਵੀ ਆ ਔਰ ਬਿਜਲੀ ਬੋਰਡ ਵੀ ਆ, ਯੂਨੀਵਰਸਿਟੀ ਦੀ 1500 ਏਕੜ ਆ ਲੁਧਿਆਣੇ ਦੀ, 300 ਏਕੜ ਪੰਜਾਬ ਐਗਰੋ ਦੀ ਆ, 76 ਏਕੜ ਬਾਗਬਾਨੀ ਵਿਭਾਗ ਦੀ ਆ। ਇਹ ਜਿਹੜੀਆਂ ਜ਼ਮੀਨਾਂ ਇਹਨਾਂ ਨੇ ਵੇਚਣ ਦੀ ਅੰਦਰੇ ਗਤੀ ਤਿਆਰੀ ਕਰ ਲਈ। ਇੱਕ ਤਹਿਸੀਲਦਾਰ ਲੈਟਰ ਕੱਢਦਾ, ਉਹਦਾ ਲੈਟਰ ਲਿਖਣ ਦਾ ਤਰੀਕਾ ਦੇਖੋ, ਕਹਿੰਦਾ ਕਿ ਮਾਨਯੋਗ ਡੀਸੀ ਸਾਹਿਬ ਦੀ ਜ਼ਬਾਨੀ ਹੁਕਮ, ਜ਼ਬਾਨੀ ਹੁਕਮਾਂ ਨੂੰ ਮੁੱਖ ਰੱਖਦੇ ਹੋਏ ਆਹ ਜ਼ਮੀਨਾਂ ਜਿੰਨੀਆਂ ਹੈਗੀਆਂ ਨੇ, ਇਹਨਾਂ ਦੀ ਨਿਸ਼ਾਨਦੇਹੀ ਕੀਤੀ ਜਾਵੇ। ਉਹ ਲੈਟਰ ਲਈ ਦਫ਼ਤਰ ਚੋਂ ਬਾਹਰ ਆ ਗਿਆ, ਲੋਕਾਂ ਦੇ ਹੱਥ ਲੱਗ ਗਿਆ। ਉਹਨੂੰ ਇਹਨਾਂ ਨੇ ਵੇਚਣ ਦੀ ਤਿਆਰੀ ਕਰ ਲਈ। ਕੱਲ੍ਹ ਸਾਡੀ ਮੀਟਿੰਗ ਆ ਜਿਹੜੀ, ਬਿਜਲੀ ਬੋਰਡ ਦੀਆਂ ਜਿੰਨੀਆਂ ਜਥੇਬੰਦੀਆਂ ਨੇ ਤੇ ਨਾਲ ਜਿੰਨੀਆਂ ਹੋਰ ਪੈਨਸ਼ਨਰ ਜਥੇਬੰਦੀਆਂ ਨੇ, ਪੰਜਾਬ ਰੋਡ ਦੀਆਂ ਜਥੇਬੰਦੀਆਂ ਵਿੱਚ ਆ ਗਈਆਂ, ਦੂਜੀਆਂ ਵੀ, ਹੋਰ ਵੀ, ਇਹਨਾਂ ਨੇ ਕਿਹਾ ਵੀ ਆਪਾਂ ਇਕੱਠੇ ਹੋ ਕੇ ਇਹ ਸੰਘਰਸ਼ ਆ ਜਿਹੜਾ ਆਪਾਂ ਲੜੀਏ।
ਦੋ ਮੁੱਦਿਆਂ ਦੀ ਗੱਲ ਸੀਗੀ ਮੇਨ ਕੱਲ੍ਹ ਦੀ ਮੀਟਿੰਗ ਦੇ ਵਿੱਚ ਵੀ ਇੱਕ ਤੇ ਬਿਜਲੀ ਬੋਰਡ ਦੇ ਜਿਹੜਾ ਨਿੱਜੀਕਰਨ ਜਾ ਰਹੇ ਆ, ਇਸ ਸੈਸ਼ਨ ਦੇ ਵਿੱਚ ਬਿੱਲ ਪਾਸ ਹੋ ਰਿਹਾ 2025 ਵਾਲੇ ਸੈਸ਼ਨ ਦੇ ਵਿੱਚ, ਔਰ ਉਹਦੇ ਚ ਉਹਨਾਂ ਨੇ ਉਹਨੂੰ ਜਿਹੜਾ ਪ੍ਰਾਈਵੇਟੇਸ਼ਨ ਕਰ ਦੇਣਾ ਔਰ ਇਹ ਸਾਰਾ ਜਿੰਨਾ ਸਿਸਟਮ ਆ, ਇਹ ਪ੍ਰਾਈਵੇਟ ਬੰਦਿਆਂ ਦੇ ਹੱਥਾਂ 'ਚ ਚੱਲ ਜਾਣਾ। ਜਦੋਂ ਇਹ ਪ੍ਰਾਈਵੇਟ ਬੰਦਿਆਂ ਦੇ ਹੱਥਾਂ 'ਚ ਚਲੇ ਗਿਆ, ਮੀਟਰ ਲੱਗ ਜਾਣੇ ਆ ਚਿੱਪ ਵਾਲੇ, ਫਿਰ ਜਿੰਨੇ ਪੈਸੇ ਪਾਓਗੇ ਓਨਾ ਚੱਲ ਪਿਆ ਕਰੂਗਾ। ਜਦੋਂ ਪੈਸੇ ਮੁੱਕ ਗਏ, ਉਦੋਂ ਇਹ ਕੰਮ ਖਤਮ। ਹੁਣ ਉਹਦੇ ਵਿੱਚ ਜਿਹੜੀਆਂ ਕੰਪਨੀਆਂ ਆ ਰਹੀਆਂ ਨੇ, ਉਹ ਕੰਪਨੀਆਂ ਆਉਂਦਿਆਂ ਹੀ ਤੁਹਾਨੂੰ ਇਹ ਗੱਲ ਕਹਿਣਗੀਆਂ ਵੀ ਤੁਹਾਨੂੰ 2 ਰੁਪਈਏ ਯੂਨਿਟ ਦਿੰਦੇ ਆ, 2.5 ਰੁਪਈਏ ਦਿੰਦੇ ਆ, ਰੁਪਈਏ ਯੂਨਿਟ ਨੂੰ ਵੀ ਕਹਿਣਗੇ। ਉਹ ਇੱਕ ਧੋਖਾ ਹੋਊਗਾ, ਕਿਉਂਕਿ ਜਦੋਂ ਆਪਾਂ ਨੂੰ ਕੋਈ ਵੀ ਚੀਜ਼ ਸਸਤੀ ਮਿਲਣ ਲੱਗ ਪੈਂਦੀ, ਆਪਾਂ ਭੱਜ ਕੇ ਉੱਧਰ ਨੂੰ ਹੋ ਜਾਂਦੇ ਆ। ਇਹ ਪਹਿਲਾਂ ਤੁਹਾਨੂੰ ਬਿਲਕੁਲ ਸਸਤੀ ਬਿਜਲੀ ਵੀ ਦੇਣਗੇ, ਤੁਸੀਂ ਇੱਕਦਮ ਇਹ ਮੀਟਰ ਵੀ ਲਵਾਉਣੇ ਆ ਸਾਰਿਆਂ ਨੇ, ਔਰ ਜਿੱਦਣ ਤੁਹਾਡੇ ਮੀਟਰ ਸਾਰੇ ਲੱਗ ਗਏ, ਫਿਰ ਇਹਨਾਂ ਦੀ ਆਪਣੀ ਮਰਜ਼ੀ ਹੋਣੀ ਹੈ ਵੀ ਕਿੰਨੇ ਦਾ ਕਿੰਨਾ ਰੇਟ ਲਾਉਣਾ। ਬਿਜਲੀ ਪੈਦਾਵਾਰ ਵੀ ਇਹਨਾਂ ਦੀ ਹੋਣੀ ਆ ਤੇ ਬਿਜਲੀ ਦਾ ਜਿਹੜਾ ਵੰਡ ਪ੍ਰਣਾਲੀ ਉਹ ਵੀ ਇਹਨਾਂ ਕੋਲੇ ਹੋਣੀ ਆ, ਤੇ ਉਹਦੇ ਚ 90% ਲੋਕਾਂ ਦੀ ਜਿਹੜੀ ਬਿਜਲੀ ਆ ਉਹ ਗੁੱਲ ਹੋ ਜਾਣੀ ਆ। ਇਸ ਕਰਕੇ ਇੱਕ ਲੜਾਈ ਇਹ ਆ। ਇਹ ਦੋਨੇ ਲੜਾਈਆਂ ਜਿਹੜੀਆਂ ਪੰਜਾਬ ਪੱਧਰੀ ਨੇ, ਜਿਹੜੀ ਬਿਜਲੀ ਬੋਰਡ ਵਾਲੀ ਆ, ਉਹ ਤੇ ਇੰਡੀਆ ਲੈਵਲ ਦੀ ਆ। ਲੋਕਲ ਦਾ ਇਹ ਗੱਲ ਆ ਵੀ ਇਹ ਨਹੀਂ ਸਮਝ ਆਉਂਦੀ ਵੀ ਪੈਸੇ ਸਾਡੇ ਆਏ ਆ, ਟੈਂਡਰ ਸਾਡੇ ਹੋਏ ਸੀ, ਸਾਡਾ ਰੋਡ ਕਿਉਂ ਨਹੀਂ ਬਣਦਾ? ਇਹਦਾ ਅਜੇ ਤੱਕ ਵੀ ਕੋਈ ਪੱਕਾ ਹੱਲ ਨਹੀਂ ਲੱਭਿਆ ਵੀ ਇਹ ਕਿਉਂ ਨਹੀਂ ਬਣਾ ਰਹੇ। ਜਦੋਂ ਕੁਝ ਕਰਨ ਲੱਗਦੇ ਆ, ਉਦੋਂ ਉੱਥੇ ਟੋਲ ਪਲਾਜ਼ੇ ਤੇ ਆਪਾਂ ਨੂੰ ਕਹਿ ਕੇ ਆਏ ਵੀ ਸਵੇਰੇ ਸ਼ੁਰੂ ਕਰਾਂਗੇ। ਫਿਰ ਫੋਨ ਆਉਂਦੇ ਰਹੇ 2 ਦਿਨ, 4 ਦਿਨ, 6 ਦਿਨ, ਡੀਸੀ ਦਾ ਵੀ ਫੋਨ ਤੇ ਗੱਲ ਹੋਈ ਹਫ਼ਤਾ, 10 ਦਿਨ, ਪਰ ਨਹੀਂ, ਕੋਈ ਕੰਮ ਹੋਇਆ ਨਹੀਂ ਸਹੀ ਤਰ੍ਹਾਂ। ਦੂਜਾ ਕੰਮ ਸੀਗਾ ਆਹ ਜਿਹੜੀਆਂ ਰੇਹੜੀਆਂ ਨੇ, 80% ਜਿਹੜਾ ਰੇਹੜੀਆਂ ਦਾ ਕੰਮ ਹੋਇਆ, 20% ਅੱਜ ਵੀ ਦੁਕਾਨਾਂ ਦੇ ਮੂਹਰੇ ਲੱਗੀਆਂ ਨੇ। ਕਹਿੰਦਾ ਵੀ ਅਸੀਂ ਨੋਟਿਸ ਦੇ ਰਹੇ ਹਾਂ ਔਰ ਨੋਟਿਸਾਂ ਤੋਂ ਬਾਅਦ ਚ ਇਹਨਾਂ ਦਾ ਚਲਾਨ ਕਰਾਂਗੇ, ਫਿਰ ਦੁਕਾਨ ਵੀ ਸੀਲ ਕਰਾਂਗੇ ਜੇ ਬੰਦਾ ਨਾ ਅੱਗੇ ਲਵਾਉਣੋਂ ਹਟਿਆ। ਕੱਲ੍ਹ ਦੀ ਇਹ ਸ਼ਾਮ ਦੀ ਗੱਲ ਆ। ਇਹ ਨਹੀਂ ਵੀ ਅਸੀਂ ਇੱਕ ਵਾਰੀ ਕੰਮ ਕਰ ਲਿਆ ਤੇ ਅਸੀਂ ਘਰ ਬਹਿ ਗਏ ਆ। ਅਸੀਂ ਬਕਾਇਦਾ ਉੱਤੇ ਪਹਿਰਾ ਦਿੰਦੇ ਰਹਿੰਦੇ ਆ। ਅਸੀਂ ਸਾਰਿਆਂ ਨੂੰ ਤੰਗ ਨਹੀਂ ਕਰਦੇ, ਸਾਰਿਆਂ ਨੂੰ ਤੰਗ ਨਹੀਂ ਕਰਦੇ ਅਸੀਂ ਵੀ ਹਰ ਵਾਰੀ ਰੋਜ਼ ਹੀ ਸਾਰਿਆਂ ਨੂੰ ਲੈ ਕੇ ਭੱਜੇ ਰਹੀਏ, ਆ ਜਾਓ 10 ਬੰਦੇ ਐ ਨੂੰ, ਆ ਜਾਓ 20। ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਉਦਣ ਤੁਰਦੇ ਹਾਂ ਜਿੱਦਣ ਸਾਡਾ ਸਰਦਾ ਨਹੀਂ।
ہن 1 تے 2 ਤਰੀਕ ਨੂੰ ਆਪਾਂ ਬਿਜਲੀ ਬੋਰਡ ਦਾ ਜਿਹੜਾ ਮੰਤਰੀ ਆ, ਆਹ ਨਵਾਂ ਬਣਿਆ ਸੰਜੀਵ ਅਰੋੜਾ, ਪਹਿਲਾਂ ਸੀਗਾ ETO Harbhajan Singh, ਉਹ ਵਿਚਾਰਾ ਇੱਕ ਅਫਸਰ ਸੀਗਾ ਰਿਟਾਇਰ, ਉਹ ਇੰਨੇ ਵੱਡੇ ਸੌਦੇ ਨਹੀਂ ਸੀ ਕਰ ਸਕਦਾ। ਇਹਨਾਂ ਨੇ ਦੇਖਿਆ ਵੀ ਇਹ ਸਾਡੇ ਲਾਇਕ ਨਹੀਂ, ਇਹ ਕਮਾਈ ਨਹੀਂ ਕਰਕੇ ਦੇ ਸਕਦਾ ਸਾਨੂੰ। ਇਹਨਾਂ ਨੇ ਕੀ ਕੀਤਾ, ਉਹਨੂੰ ਲਾਹ ਕੇ ਇਹਨੂੰ ਬਿਜਲੀ ਬੋਰਡ ਦਾ ਮਹਿਕਮਾ ਦੇ ਦਿੱਤਾ ਵੀ ਵੱਡੇ ਸੌਦੇ ਤੂੰ ਹੀ ਕਰ ਸਕਦਾ, ਕਿਉਂਕਿ ਤਕੜਾ ਵਪਾਰੀ ਆ। ਤਾਂ ਹੀ ਇਹ ਪ੍ਰਪੋਜ਼ਲ ਆ ਜਿਹੜੀ ਜ਼ਮੀਨਾਂ ਵੇਚਣ ਵਾਲੀ ਇਸ ਬੰਦੇ ਦੀ ਆ। ਔਰ ਇਹਨਾਂ ਨੇ 12 ਫੇਸ ਦੇ ਵਿੱਚ ਮੰਡੀ ਸੀ, ਜਿਹੜੀ ਮੰਡੀ ਇਹਨਾਂ ਨੇ ਵੇਚ ਦਿੱਤੀ ਆ। ਮੰਡੀ ਵੇਚ ਕੇ ਜਿਹੜਾ ਤੁਹਾਨੂੰ ਛੋਟੇ ਮੋਟੇ ਚੈੱਕ ਦਿੱਤੇ ਆ ਨਾ, ਇਹ ਉਹ ਮੰਡੀ ਵੇਚ ਕੇ ਦਿੱਤੇ ਆ। ਜਿਹੜਾ ਪੈਸਾ ਸੈਂਟਰ ਗੌਰਮੈਂਟ ਦਾ ਆਇਆ, 1200 ਕਰੋੜ ਰੁਪਈਆ ਪਹਿਲਾਂ ਆਇਆ, 12,000 ਕਰੋੜ, ਉਹ ਇਹਨਾਂ ਨੂੰ ਪਤਾ ਹੀ ਨਹੀਂ ਵੀ ਸਾਡਾ ਕਿੱਧਰ ਗਿਆ। ਇਸੇ ਕਰਕੇ ਉਹਨਾਂ ਨੇ 1600 ਕਰੋੜ ਰੁਪਈਆ ਰੋਕ ਦਿੱਤਾ ਵੀ ਅਸੀਂ ਕਿਸਾਨਾਂ ਦੇ ਸਿੱਧਾ ਪਾਵਾਂਗੇ ਖਾਤਿਆਂ 'ਚ, ਤੁਹਾਨੂੰ ਨਹੀਂ ਦਿੰਦੇ ਅਸੀਂ। ਫਿਰ ਇਹਨਾਂ ਨੇ ਇੱਕ ਪੰਜਾਬ ਸਰਕਾਰ ਦਾ ਪੋਰਟਲ ਬਣਿਆ ਹੁੰਦਾ ਰਾਹਤ ਫੰਡ ਵਾਲਾ, ਇਹਨਾਂ ਨੇ ਉਹ ਦੋ ਨਵੇਂ ਹੋਰ ਬਣਾਏ, ਇੱਕ ਰੰਗਲਾ ਪੰਜਾਬ, ਇੱਕ ਚੜ੍ਹਦੀ ਕਲਾ, ਵੀ ਪੈਸੇ ਇਹਨਾਂ 'ਚ ਪਾਓ। ਮੇਰਾ ਖਿਆਲ ਲੋਕਾਂ ਨੇ ਪਾਏ ਨਹੀਂ ਹੈਗੇ, ਕਿਉਂਕਿ ਪਤਾ ਲੱਗ ਗਿਆ ਸੀ ਸਾਰਿਆਂ ਨੂੰ ਵੀ ਪੈਸਾ ਕਿਸੇ ਅੱਗੇ ਕਿਸੇ ਬੰਨੇ ਜਾ ਨਹੀਂ ਰਿਹਾ। ਇਸ ਕਰਕੇ ਸਰਕਾਰਾਂ ਦੀ ਕੋਈ ਆਸ ਨਾ ਰੱਖੋ ਵੀ ਤੁਹਾਨੂੰ ਸਰਕਾਰ ਕੁਝ ਦੇਊਗੀ। ਸਰਕਾਰ ਚਾਹੇ ਆਪ ਵਾਲਿਆਂ ਦੀ ਆ, ਚਾਹੇ ਅਕਾਲੀਆਂ ਦੀ ਆ, ਚਾਹੇ ਕਾਂਗਰਸ ਦੀ ਆ, ਜਾਂ ਇੱਕ ਨਵਾਂ ਧੜਾ ਉੱਠਿਆ ਇਹ ਵੀ, ਉਹ ਹਾਲ ਇਹੀ ਹੋਣਾ ਸਾਰਿਆਂ ਦਾ। ਜਦੋਂ ਉਹ ਕੁਰਸੀ ਤੇ ਬਹਿ ਗਿਆ ਨਾ, ਉਹਨੂੰ ਬੜੀਆਂ ਉਹਦੇ ਰੱਸੇ ਵੱਟੇ ਆ, ਉਹ ਪਾ ਲੈਂਦੇ ਜਦੇ ਹੀ। ਜਿੰਨਾ ਚਿਰ ਲਾਮਬੰਦ ਨਹੀਂ ਹੁੰਦੇ, ਯੂਨੀਅਨ ਨਾਲ ਜੁੜਨਾ ਪਊਗਾ। ਅੱਜ ਜੇ ਆਪਾਂ ਮਾੜਾ ਮੋਟਾ ਕੰਮ ਕਰਾਉਨੇ ਤੇ ਯੂਨੀਅਨ ਸਿਰ ਤੇ ਕਰਾਉਨੇ ਆ, ਵਰਨਾ ਇੱਥੇ ਕੋਈ ਕਿਸੇ ਨੂੰ ਪੁੱਛ ਕੇ ਰਾਜੀ ਨਹੀਂ, ਨਾ ਕੋਈ ਕਿਸੇ ਦਾ ਕੰਮ ਹੁੰਦਾ। ਜਿਹੜੀ ਪੁਲਿਸ ਆ, ਉਹ ਆਪ ਮੁਹਾਰੇ ਆ, ਪੁਲਿਸ ਪੈਸੇ ਬਿਨਾਂ ਕੰਮ ਨਹੀਂ ਕਰਦੀ। ਪੁਲਿਸ ਤੇ ਝੂਠਾ ਪਰਚਾ ਕਰਾਉਣਾ ਹੁਣ ਹੋ ਜਾਊਗਾ, ਪੈਸੇ ਦਿਓ। ਨਾ ਚਿੱਟਾ ਬੰਦ ਹੋਇਆ, ਨਾ ਕੋਈ ਵਿਕਾਸ ਦਾ ਕੰਮ ਹੋਇਆ, ਕੋਈ ਕੁਝ ਨਹੀਂ ਹੋਇਆ। ਇਹ ਸਾਰੇ 4 ਸਾਲ ਜਿਹੜੇ ਇਹਨਾਂ ਦੇ ਐ ਹੀ ਲੰਘ ਗਏ। ਨਿੱਕੇ ਨਿੱਕੇ ਕੰਮਾਂ ਲਈ ਵੀ ਸਾਨੂੰ ਧਰਨੇ ਲਾਉਣੇ ਪੈਂਦੇ ਆ। ਆਪਣਾ ਅੱਜ ਮੇਨ ਮੁੱਦਾ ਜਿਹੜਾ ਸੀਗਾ, ਇਹ ਤਿੰਨ ਚਾਰ ਮੁੱਦੇ ਆ ਜਿਨ੍ਹਾਂ ਦੇ ਉੱਪਰ ਆਪਾਂ ਅੱਜ ਇਕੱਠੇ ਹੋਏ ਆ, ਜਿੱਥੇ ਜ਼ਰੂਰੀ ਸੀਗਾ ਵੀ ਆਪਾਂ ਅਗਲੇ ਐਤਵਾਰ 2 ਤਰੀਕ ਆ, ਤੇ 2 ਤਰੀਕ ਨੂੰ ਆਪਾਂ ਝੰਡੇ ਡੰਡੇ ਲੈ ਕੇ ਆਪਾਂ ਜਿਹੜਾ 2-4 ਘੰਟੇ ਦਾ ਧਰਨਾ ਵਾ, ਉਹ ਵੱਡੇ ਪੱਧਰ ਤੇ ਪਹਿਲਾ ਧਰਨਾ ਵਾ ਬਿਜਲੀ ਬੋਰਡ ਦੇ ਖਿਲਾਫ। ਜੇ ਅਗਰ ਇਹ ਵੱਡਾ ਹੋ ਜਾਂਦਾ, ਤਕੜਾ ਇਕੱਠ ਹੋ ਜਾਂਦਾ, ਆਪਾਂ ਇਕੱਲੇ ਨਹੀਂ ਹੈਗੇ, ਹੋਰ ਬਹੁਤ ਜਥੇਬੰਦੀਆਂ ਨੇ ਆਉਣਾ ਨਾਲ, ਨਾਲ ਬਿਜਲੀ ਬੋਰਡ ਦੀਆਂ ਜਥੇਬੰਦੀਆਂ। ਅਗਰ ਵੱਡਾ ਇਕੱਠ ਹੋ ਜਾਂਦਾ ਉੱਥੇ, ਤਾਂ ਪਹਿਲਾ ਝਟਕਾ ਸਰਕਾਰ ਨੂੰ ਰੋਕ ਦੂਗਾ।
ਵੀ ਜਿਹੜੀਆਂ ਜ਼ਮੀਨਾਂ ਆਪਣੀਆਂ ਬਚ ਜਾਣਗੀਆਂ, ਆਪਣੀਆਂ ਜ਼ਮੀਨਾਂ ਨਹੀਂ ਵਿਕਣਗੀਆਂ। ਮੰਨ ਲਓ ਅੱਜ ਕੋਈ ਮਹਿੰਗੀ ਜ਼ਮੀਨ ਆ ਗ੍ਰਿਡ ਵਾਲੀ, ਜਿਵੇਂ ਉਹ ਪਈ ਆ ਉੱਥੇ ਫਿਰੋਜ਼ਪੁਰ ਰੋਡ ਤੇ 2 ਲੱਖ ਰੁਪਏ ਗਜ ਆ, ਅੱਜ ਉਹਨੂੰ ਵੇਚਣਗੇ, ਕੱਲ੍ਹ ਨਵੀਂ ਜ਼ਮੀਨ ਰਿਕਵਾਇਰ ਕਰਨਗੇ ਨਵੀਂ ਜਗ੍ਹਾ ਤੇ ਲੈ ਕੇ, ਉਹ ਗਾਂਹ ਆਪਣੀਆਂ ਜ਼ਮੀਨਾਂ ਨੂੰ ਹੀ ਪੈਣਾ ਇਹਨਾਂ ਨੇ। ਗਾਂਹ ਦੀ ਗਾਂਹ ਲੋੜ ਤੇ ਪੈਣੀ ਆ, ਬਿਜਲੀ ਦੀ ਖਪਤ ਤੇ ਵਧਣੀ ਆ। ਇਸੇ ਕਰਕੇ ਜਿੰਨੇ ਸਰਕਾਰੀ ਥਰਮਲ ਪਲਾਂਟ ਸੀ ਜਿਹੜੇ ਚੱਲਦੇ ਆ, ਲਹਿਰੇ ਗਾਗੇ ਵਾਲਾ ਹੋ ਗਿਆ, ਬਠਿੰਡੇ ਵਾਲਾ, 7 ਕਰੋੜ ਰੁਪਈਆ, 700 ਕਰੋੜ ਰੁਪਈਆ ਪਹਿਲਾਂ ਉਹਦੀ ਰਿਪੇਅਰ ਤੇ ਲਾਤਾ ਤੇ ਮੁੜ ਕੇ ਉਹਨੂੰ ਬੰਦ ਕਰਤਾ। ਇਹ ਹੌਲੀ ਹੌਲੀ ਸਿਸਟਮ ਨੂੰ ਪ੍ਰਾਈਵੇਟ ਹੱਥਾਂ 'ਚ ਦੇਈ ਜਾਂਦੇ, ਜਿਹਦੇ ਨਾਲ ਆਪਾਂ ਤੰਗ ਹੋਣਾ। ਇਸ ਕਰਕੇ ਆਪਾਂ ਨੂੰ ਲਾਮਬੰਦ ਹੋਣਾ ਜ਼ਰੂਰੀ ਆ। ਭਰਾਓ, ਜਥੇਬੰਦੀ ਦੇ ਵਿੱਚੋਂ ਇੱਕ ਚੀਜ਼ ਦਾ ਵਿਸ਼ਵਾਸ ਰੱਖਿਓ ਵੀ ਨਾ ਮੇਰੇ ਵੱਲੋਂ ਕੋਈ ਇਹੋ ਜਿਹਾ ਐਲਾਨ ਹੋਊ ਵੀ ਅਸੀਂ ਇਲੈਕਸ਼ਨ ਲੜਨੀ ਆ, ਤੇ ਨਾ ਹੀ ਕਦੀ ਵੋਟ ਮੰਗਾਂਗੇ ਤੇ ਨਾ ਮੰਗਣ ਆਵਾਂਗੇ ਕਦੀ। ਇਸ ਕਰਕੇ ਜਦੋਂ ਯੂਨੀਅਨ ਦੀ ਕਾਲ ਦਿੰਦੇ ਆ ਨਾ ਗਰੁੱਪ ਦੇ ਵਿੱਚ, WhatsApp ਤੇ, ਉਹਨੂੰ ਮੁੱਖ ਰੱਖ ਕੇ, ਕਿਉਂਕਿ ਪੰਗਾ ਲੈਣਾ ਜਿੱਥੇ ਵੀ ਲੈਣਾ ਤੁਹਾਡੇ ਸਿਰ ਤੇ ਲੈਣਾ। ਦਿਲਬਾਗ ਸਿੰਘ ਨੂੰ ਤਾਂ ਇਕੱਲੇ ਨੂੰ ਚੱਕ ਕੇ 1 ਮਿੰਟ 'ਚ ਥਾਣੇ ਦੇ ਦੇਣਗੇ। ਪੰਗਾ ਤੇ ਸਾਰਾ ਸਿਰਾਂ ਸਿਰ ਤੇ ਹੀ ਆ, ਲੜਾਈ ਸਿਰਾਂ ਸਿਰ ਤੇ ਆ, ਇਹ ਲੜਾਈ ਸਿਰਾਂ ਦੀ ਆ। ਇਸ ਕਰਕੇ ਇਹਦੇ ਤੇ ਆਪਾਂ ਸਾਰਿਆਂ ਦੇ ਜਿਹੜੇ ਵਿਚਾਰ ਨੇ ਉਹ ਸੁਣ ਲਈਏ। ਜਿੰਨੇ ਕੁ ਮੇਰੇ ਵੀਰ ਇੱਥੇ ਕੋਈ ਵਿਚਾਰ ਦੇਣਾ ਚਾਹੁੰਦਾ, ਉਹ ਇੱਥੇ ਵਿਚਾਰ ਸੁਣ ਕੇ ਆਪਾਂ ਜਿਹੜਾ 2 ਤਰੀਕ ਦਾ ਇਕੱਠ ਆ, ਉਹ ਆਪਾਂ ਤੈਅ ਕਰ ਲਾਂਗੇ ਵੀ ਆਪਾਂ ਇੱਥੋਂ ਕੁ ਇਕੱਠੇ ਹੋ ਕੇ ਚੱਲਣਾ। ਉਹਦਾ ਅਸੀਂ ਸਿਸਟਮ ਬਣਾ ਕੇ ਪਾ ਦਾਂਗੇ। ਓਦਣ ਝੰਡੇ ਡੰਡੇ ਲੈ ਕੇ ਇੱਕ ਵੱਡੇ ਇਕੱਠ ਦੇ ਰੂਪ 'ਚ ਆਪਾਂ ਜਿਹੜਾ ਉੱਥੇ ਚੱਲਾਂਗੇ, ਨਾਲ ਦੂਜੀਆਂ ਜਥੇਬੰਦੀਆਂ 'ਚ ਸ਼ਾਮਲ ਹੋਵਾਂਗੇ, ਤਾਂ ਜੋ ਆਪਾਂ ਇਸ ਰੁੜ੍ਹਦੇ ਜਾਂਦੇ ਪੰਜਾਬ ਨੂੰ ਜਿਹੜਾ ਇੱਕ ਬਚਾਉਣ ਦਾ ਯਤਨ ਕਰੀਏ।